ਸਰ, ਸਾਰਾ ਕੁਝ ਫੇਕ ਹੋ ਰਿਹਾ ਹੈ। ਤੁਸੀਂ ਕਹਿ ਰਹੇ ਹੋ ਇਲੋਨ ਮਸਕ ਫੇਕ ਹੈ। ਕੋਵਿਡ ਦੇ ਉੱਤੇ ਤੁਸੀਂ ਰਿਸਰਚ ਕੀਤੀ ਕਿ ਇਹ ਫੇਕ ਹੈ, ਇਹਦੀ ਵੈਕਸੀਨੇਸ਼ਨ ਦਾ ਨੁਕਸਾਨ ਹੈ। 2020 ਦੇ ਵਿੱਚ ਤੁਸੀਂ ਇਹ ਰਿਸਰਚ ਕਰ ਲਈ ਸੀਗੀ, ਉਹ ਪ੍ਰੂਵ ਵੀ ਹੋ ਗਈ। ਉਸ ਤੋਂ ਬਾਅਦ HMPV ਦੇ ਨਾਮ ਤੇ ਇੱਕ ਬਿਮਾਰੀ ਜੋ ਵਾਇਰਸ ਚਾਈਨਾ ਵੱਲੋਂ ਆ ਰਿਹਾ ਹੈ, ਉਹ ਵੀ ਤੁਸੀਂ ਕਹਿ ਰਹੇ ਹੋ ਫੇਕ ਹੈ। ਹੁਣ UFOs ਦੀ ਗੱਲ ਕਰਦੇ ਹਾਂ, ਇਹ ਸਾਰੀਆਂ ਚੀਜ਼ਾਂ ਫੇਕ ਹੈ ਤਾਂ ਗਵਰਨਮੈਂਟ ਨੂੰ ਕਿਉਂ ਨਹੀਂ ਪਤਾ ਚੱਲ ਰਿਹਾ? ਜੇਕਰ ਤੁਹਾਨੂੰ ਪਤਾ ਚੱਲ ਰਿਹਾ ਇੱਕ ਰਿਸਰਚ ਕਰਕੇ, ਗਵਰਨਮੈਂਟ ਕੋਲ ਬਹੁਤ ਏਜੰਸੀਆਂ ਖੂਫੀਆਂ, ਉਸ ਤੋਂ ਤਾਂ ਸਾਰਾ ਕੁਝ ਪਤਾ ਚੱਲ ਰਿਹਾ, ਫਿਰ ਗਵਰਨਮੈਂਟ ਅਲਰਟ ਕਿਉਂ ਨਹੀਂ ਕਰ ਰਹੀ ਸਾਨੂੰ? ਸਰ, ਆਮ ਭਾਸ਼ਾ ਦੇ ਵਿੱਚ ਦੱਸੋ, ਪੈਂਟਾਗਨ ਡਾਰਪਾ ਹੈ ਕੀ ਹੈ, ਕਿਉਂਕਿ ਦਰਸ਼ਕਾਂ ਨੂੰ ਸਮਝਣ 'ਚ ਮੁਸ਼ਕਲ ਆ ਸਕਦੀ ਹੈ।
ਪੈਂਟਾਗਨ ਇੱਕ ਏਜੰਸੀ ਆ, ਜਿੱਦਾਂ ਡਿਪਾਰਟਮੈਂਟ ਆਫ ਜਸਟਿਸ ਹੈ। ਪੈਂਟਾਗਨ ਇੱਕ ਬਿਲਡਿੰਗ ਹੈਗੀ ਹੈ ਵੈਸੇ ਤੇ, ਉਹਦੇ ਅੰਦਰ ਸਾਰੇ US ਦੇ ਡਿਪਾਰਟਮੈਂਟ ਹੈਗੇ। ਉਹਦੇ ਵਿੱਚ ਇੱਕ ਵਿੰਗ ਹੈਗੀ ਉਹਨਾਂ ਦੀ, ਮਤਲਬ ਕਿ ਰਿਸਰਚ ਯੂਨਿਟ ਹੈਗਾ ਡਾਰਪਾ, ਜਿਹੜੀ ਸਾਰੇ ਟੈਕਨੋਲੋਜੀ ਨੂੰ ਇਨਵੈਂਟ ਕਰਦੀ ਹੈ। ਜਿਵੇਂ ਫੇਸਬੁੱਕ ਆ, ਉਹਨੂੰ ਕਹਤਾ ਮਾਰਕ ਜ਼ੁਕਰਬਰਗ ਨੇ ਇਨਵੈਂਟ ਕੀਤਾ, ਜਦ ਕਿ ਸੱਚਾਈ ਹੈਗੀ ਆ, ਇੱਕ ਲਾਈਫ ਲੌਗ ਨਾਂ ਦਾ ਪ੍ਰੋਜੈਕਟ ਹੈਗਾ। ਤੁਸੀਂ ਸਰਚ ਕਰ ਲਓ ਲਾਈਫ ਲੌਗ ਕੀ ਹੈਗਾ। ਜਿਸ ਦਿਨ ਲਾਈਫ ਲੌਗ ਪ੍ਰੋਜੈਕਟ ਬੰਦ ਹੋਇਆ, ਉਸੇ ਦਿਨ ਫੇਸਬੁੱਕ ਚਾਲੂ ਹੋਇਆ। ਏਲੀਅਨ ਤੇ ਹੈ ਹੀ ਹੈ, ਮਤਲਬ 6000 ਸਾਲ ਪਹਿਲੇ ਆਪਣੇ ਤੁਸੀਂ ਵੇਦ ਪੜ੍ਹ ਕੇ ਦੇਖੋ ਹਿੰਦੂ ਤੇ, ਉਹਦੇ ਵਿੱਚ ਵੀ ਹੈਗੇ ਸੀ ਇਹ ਯਾਨ ਵਗੈਰਾ ਸਾਰੇ, ਤੇ ਇਹ ਚੀਜ਼ਾਂ ਹੈਗੀਆਂ ਆਲਰੇਡੀ ਇੱਥੇ, ਮਤਲਬ ਮੌਜੂਦ ਹੈਗੇ ਨੇ। ਇਹ ਉਹੀ ਕੰਟਰੋਲ ਕਰ ਰਹੇ ਨੇ ਪੂਰੀ ਦੁਨੀਆ ਨੂੰ।
ਏਲੀਅਨਸ ਦੇ ਸੋਸ਼ਲ ਮੀਡੀਆ ਤੇ ਤਬਾਹੀ ਮਚਾਈ ਹੋਈ ਹੈ ਕਿ ਅਸਲ ਦੇ ਵਿੱਚ UFO aliens ਸੱਚ ਦੇ ਵਿੱਚ ਇੱਥੇ ਆ ਚੁੱਕੇ ਨੇ। ਇਹ ਵੀ ਤਸਵੀਰ ਆਈ ਹੈ ਕਿ UFO ਦੇ ਉੱਤੇ ਰਸ਼ੀਆ ਵੱਲੋਂ ਫਾਇਰਿੰਗ ਤਾਂ ਕੀਤੀ ਜਾ ਰਹੀ ਹੈ ਤੇ ਇੱਕ UFO ਧਰਤੀ ਦੇ ਉੱਤੇ ਡਿੱਗਾ ਹੈ ਤੇ ਕੁਝ ਲੋਕ ਉੱਥੇ ਉਸ ਬਾਰੇ ਦੇਖ ਰਹੇ ਹੈ ਕਿ ਇਹ ਸੱਚ ਦੇ ਵਿੱਚ ਹੈਗਾ ਤੇ ਏਲੀਅਨਸ ਦੀਆਂ ਤਸਵੀਰਾਂ ਤੱਕ ਕੈਮਰੇ ਦੇ ਵਿੱਚ ਕੈਦ ਕਰਕੇ ਲੋਕ ਸੋਸ਼ਲ ਮੀਡੀਆ ਤੇ ਅਪਲੋਡ ਕਰ ਰਹੇ ਹੈ। ਇਸ ਨੂੰ ਕਿਤੇ ਨਾ ਕਿਤੇ ਏਰੀਆ 51 ਨਾਲ ਵੀ ਜੋੜਿਆ ਜਾ ਰਿਹਾ, ਕਿਉਂਕਿ ਨੋਰਮਲ ਲੋਕ ਏਰੀਆ 51 ਤੱਕ ਜਾਣਦੇ ਨੇ ਤੇ ਉਸ ਨੂੰ ਇਸ ਤਰੀਕੇ ਨਾਲ ਜੋੜਿਆ ਜਾ ਰਿਹਾ। ਸਾਡੇ ਨਾਲ ਰਿਸਰਚਰ ਤਰੁਣ ਸਰ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you.
Sir, ਇਸ ਬਾਰੇ ਥੋੜੀ ਜਾਣਕਾਰੀ ਦਿਓ, UFO ਜੋ ਦਿਖਾਇਆ ਜਾ ਰਿਹਾ, ਜੋ ਡਿੱਗ ਰਿਹਾ ਹੈ, ਏਲੀਅਨਸ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ, ਇਹ ਸੱਚ ਦੇ ਵਿੱਚ ਆ ਚੁੱਕੇ ਹੈ ਜੀ?
ਏਲੀਅਨ ਵੇਖੋ, ਇਹੋ ਏਲੀਅਨ ਤੇ ਹੈ ਹੀ ਹੈ, ਮਤਲਬ 6000 ਸਾਲ ਪਹਿਲੇ ਆਪਣੇ ਤੁਸੀਂ ਵੇਦ ਪੜ੍ਹ ਕੇ ਦੇਖੋ ਹਿੰਦੂ ਦੇ, ਉਹਦੇ ਵਿੱਚ ਵੀ ਹੈਗੇ ਸੀ ਇਹ ਯਾਨ ਵਗੈਰਾ ਸਾਰੇ, ਤੇ ਇਹ ਚੀਜ਼ਾਂ ਹੈਗੀਆਂ ਆਲਰੇਡੀ ਇੱਥੇ, ਮਤਲਬ ਮੌਜੂਦ ਹੈਗੇ ਨੇ। ਇਹ ਉਹੀ ਕੰਟਰੋਲ ਕਰ ਰਹੇ ਨੇ ਪੂਰੀ ਦੁਨੀਆ ਨੂੰ ਕਿਸ ਸੀਕ੍ਰੇਟ ਸੁਸਾਇਟੀਜ਼ ਦੇ ਥਰੂ। ਜਿੱਦਾਂ ਆਪਾਂ ਕਹਿੰਦੇ ਇਲੂਮੀਨਾਟੀ ਵਗੈਰਾ ਹੈਗੀ ਹੈ, ਠੀਕ ਹੈ, ਇਹ ਸਾਰੀ ਸੀਕ੍ਰੇਟ ਸੁਸਾਇਟੀ ਹੈਗੀ, ਉਹਨਾਂ ਥਰੂ ਹੀ ਆਪਣਾ ਪੂਰੀ ਜਿਹੜੀ ਕਾਇਨਾਤ ਹੈਗੀ ਸਾਰੀ ਕੰਟਰੋਲ ਹੋ ਰਹੀ ਹੈ। ਤੇ ਸਾਰੀ ਚੀਜ਼ਾਂ ਹੈਗੀਆਂ, ਮੰਨਣ ਵਾਲੇ ਮੰਨਦੇ, ਨਹੀਂ ਮੰਨਣ ਵਾਲੇ ਨਹੀਂ ਮੰਨਦੇ। ਇਹ ਵੈਸੇ ਇਹ ਚੀਜ਼ ਹੈਗੀ ਆ।
ਬਟ ਸਰ, ਇਸ ਨੂੰ ਕਿਵੇਂ ਅਸੀਂ ਪ੍ਰੂਵ ਕਰ ਸਕਦੇ ਹਾਂ ਕਿ ਸੱਚ ਦੇ ਵਿੱਚ ਇਸ ਚੀਜ਼ਾਂ ਧਰਤੀ ਦੇ ਉੱਤੇ ਆ ਚੁੱਕੀਆਂ, ਕਿ ਜੋ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ ਸੱਚ ਹੈ ਸਾਰਾ ਕੁਝ?
ਦੇਖੋ, ਜਿਹੜਾ US ਦਾ ਪ੍ਰੈਜ਼ੀਡੈਂਟ ਹੁਣੇ ਹੁਣੇ ਮਤਲਬ ਉਹਨਾਂ ਦੀ ਡੈਥ ਹੋਈ ਆ, ਜਿਮੀ ਕਾਰਟਰ ਨੇ ਸਹੁੰ ਖਾਧੀ ਆ ਕਿ ਵੀ ਮੈਂ ਏਲੀਅਨ ਨਾਲ ਮਿਲਿਆ। ਏਰੀਆ 51 ਹੈਗਾ, ਠੀਕ ਆ, ਉਹਦੇ ਉੱਤੇ ਹਾਲੇ ਪੂਰੀ ਤਰ੍ਹਾਂ ਡਿਸਕਲੋਜ਼ਰ ਨਹੀਂ ਆ, ਪਰ ਪੈਂਟਾਗਨ ਦੇ ਵਿੱਚ ਇਹਦੀ ਹੀਅਰਿੰਗਸ ਚੱਲ ਰਹੀਆਂ ਵਾ ਕੈਪੀਟਲ ਹਿੱਲ ਉੱਤੇ, ਠੀਕ ਆ। ਤੇ ਉਸ ਤੋਂ ਬਾਅਦ ਕੀ ਕਹਿੰਦੇ ਆ, ਇਹਦੇ ਉੱਤੇ ਹੀਅਰਿੰਗਸ ਵੀ ਚੱਲ ਰਹੀਆਂ, ਪਲੱਸ ਕੁਝ ਜਰਨਲਿਸਟ ਹੈਗੇ ਨੇ ਜਿਨ੍ਹਾਂ ਨੇ ਰਿਸਰਚ ਕੀਤੀ ਹੈ। ਤੇ ਪੈਂਟਾਗਨ ਦੇ ਕੋਲ ਇੱਕ UFO ਹੈਗਾ, ਠੀਕ ਹੈ, ਜਿਹਦੇ ਉੱਤੇ ਉਹ ਰਿਸਰਚ ਕਰ ਰਹੇ, ਉਹਨਾਂ ਨੂੰ ਰਿਵਰਸ ਇੰਜੀਨੀਅਰਿੰਗ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਵੀ ਇਹ ਆਇਆ ਕਿੱਥੋਂ ਆ, ਇਹਦਾ ਕੀ ਵਜੂਦ ਹੈਗਾ, ਜਿਹੜੇ ਉਹਦੇ ਵਿੱਚ ਪੁਰਾਣੀ ਜੋ ਵੀ ਉਹਨਾਂ ਨੂੰ ਮਿਲਿਆ ਵਾ, ਉਹ ਸਾਰੇ ਉੱਤੇ ਰਿਸਰਚ ਚੱਲ ਰਹੀ ਆ, ਬਟ ਉਹ ਹਲੇ ਡਿਸਕਲੋਜ਼ ਨਹੀਂ ਹੋਈ ਕਿਉਂਕਿ ਇਹ ਪੂਰਾ ਪ੍ਰੋਜੈਕਟ ਚੱਲ ਰਿਹਾ ਇੱਕ ਉਹਨਾਂ ਦਾ। ਉਹ ਉਦੋਂ ਡਿਸਕਲੋਜ਼ ਕਰਨਗੇ ਜਦੋਂ ਉਹ ਚਾਹਣਗੇ। ਤੁਸੀਂ ਵੇਖੋ ਹੁਣ UFO disclosure project ਪਿਛਲੇ 2 ਸਾਲਾਂ ਤੋਂ ਹੀ ਲਾਂਚ ਹੋਇਆ, ਨਹੀਂ ਤਾਂ ਪਹਿਲੇ ਜਿਹੜੇ ਲੋਕੀ ਇਹਦੇ ਬਾਰੇ ਗੱਲ ਕਰਦੇ ਸੀ, ਉਹ ਸਾਰੇ ਕਹਿੰਦੇ ਇਹ ਮਖੌਲ ਹੈਗਾ ਜੀ, ਐਵੇਂ ਸਹੀ ਆ, ਸਹੀ ਆ ਕਿ ਨਹੀਂ ਆ, ਮਖੌਲ ਉਡਾਉਂਦੇ ਸੀ ਲੋਕਾਂ ਦਾ। ਬਟ ਆਉਣ ਵਾਲੇ ਟਾਈਮ ਤੇ ਤੁਹਾਨੂੰ ਪਤਾ ਲੱਗ ਜਾਏਗਾ ਵੀ UFO ਹੈਗੇ ਵੀ ਆ ਕਿ ਨਹੀਂ, ਕਿ ਏਲੀਅਨਸ ਹੈਗੇ ਵੀ ਆ ਕਿ ਨਹੀਂ ਹੈਗੇ।
ਹੁਣ ਭਾਰਤ ਦੀ ਧਰਤੀ ਤੇ ਗੱਲ ਕਰਦੇ ਹਾਂ, ਜਿੱਥੇ ਅਸੀਂ ਇਸ ਵੇਲੇ ਬੈਠੇ ਹੋਏ ਹਾਂ, ਕਿ ਇੱਥੇ ਵੀ ਏਲੀਅਨਸ ਆ ਚੁੱਕੇ ਆ ਕਿ ਆਣੇ ਆ ਹਾਲੇ?
ਆ ਚੁੱਕੇ ਆ, ਆਪਣੇ ਗ੍ਰੰਥਾਂ ਵਿੱਚ ਇਹੀ ਪ੍ਰਮਾਣ ਮਿਲਦਾ ਕਿ ਆ ਚੁੱਕੇ ਆ। ਹੁਣ ਵੇਖੋ ਜਿਸ ਤਰ੍ਹਾਂ ਇਹਨਾਂ ਨੇ ਹੁਣ ਜਿਹੜੀ ਏਜੰਡਾ ਚੱਲ ਰਿਹਾ ਵਾ ਸਾਰਾ, ਠੀਕ ਹੈ, ਇਹਦੇ ਵਿੱਚ ਇਹ ਵੀ ਫੇਕ ਏਲੀਅਨ ਇਨਵੇਜਨ ਦਾ ਵੀ ਏਜੰਡਾ ਹੈਗਾ। ਤੁਸੀਂ ਯਾਦ ਕਰੋ ਪਿਛਲੇ ਸਾਲ ਸਾਨੂੰ ਸਾਰਿਆਂ ਨੂੰ ਅਲਰਟਸ ਆਏ ਸੀ ਫੋਨ ਉੱਤੇ, ਉਹ ਬੈਠੇ ਬੈਠੇ ਫੋਨ ਸਾਰਾ ਵਾਈਬ੍ਰੇਟ ਹੋ ਗਿਆ ਸੀ, ਉੱਥੇ ਲਿਖ ਕੇ ਆਇਆ ਜੀ ਇਦਾਂ, ਮਤਲਬ ਕੋਈ ਵੀ ਕੱਲ੍ਹ ਨੂੰ ਅਲਰਟ ਹੈ, ਇਹੋ ਜਿਹਾ ਕੁਝ ਹੋਏਗਾ ਤੇ ਤੁਹਾਨੂੰ ਪਹਿਲਾਂ ਹੀ ਅਲਰਟ ਕਰ ਦਿੱਤਾ ਜਾਏਗਾ।
ਜੀ, ਬਿਲਕੁਲ।
ਹੁਣ ਅੱਜ ਹੀ ਅਰਥਕੁਏਕ ਆਇਆ, ਕੀ ਆਪਾਂ ਅਲਰਟ ਹੋ ਗਏ? ਕੀ ਸਾਡੀ ਮਤਲਬ ਗਵਰਨਮੈਂਟ ਨੇ ਕਹਿ ਤਾ ਵੀ ਹਾਂਜੀ ਲਖਨਊ ਦੇ ਵਿੱਚ ਅਰਥਕੁਏਕ ਆਉਣ ਵਾਲਾ ਜੀ, ਲਖਨਊ ਖਾਲੀ ਕਰ ਦਿਓ, ਨੁਕਸਾਨ ਹੋ ਸਕਦਾ? ਚਾਈਨਾ ਦੇ ਵਿੱਚ ਕਦੀ ਅਰਥਕੁਏਕ ਆ ਜਾਂਦਾ, ਕਦੀ ਬੀਜਿੰਗ ਜਾਂਦਾ, ਕਦੀ ਤਾਈਵਾਨ ਜਾਂਦਾ, ਕਦੀ ਅਲਰਟ ਹੋਇਆ? ਨਹੀਂ ਹੋਇਆ ਨਾ। ਇਸ ਕਰਕੇ ਇਹ ਅਲਰਟ ਅਲੂਰਟ ਵਾਲੀ ਕੋਈ ਗੱਲ ਨਹੀਂ ਗੀ। ਇਹਨਾਂ ਨੇ ਫੇਕ ਏਲੀਅਨ ਇਨਵੇਜਨ ਕਰਨੀ ਹੈ ਤਾਂ ਕਿ ਇੱਕ ਧਰਮ ਲਿਆਇਆ ਜਾ ਸਕੇ, ਇੱਕ ਮਿਲਟਰੀ ਬਣਾਈ ਜਾ ਸਕੇ, ਇੱਕ ਧਰਮ ਬਣਾਇਆ ਜਾ ਸਕੇ।
ਕਿ ਪੂਰੀ ਦੁਨੀਆ ਦੇ ਵਿੱਚ ਇੱਕੋ ਧਰਮ ਨੂੰ ਫੋਲੋ ਕੀਤਾ ਜਾਵੇ।
ਹਾਂਜੀ।
ਇਹ ਕਿਵੇਂ ਹੋ ਸਕਦਾ ਹੈ ਕਿ ਇੱਕ UFO ਜਾਂ ਏਲੀਅਨਸ ਥਰੂ ਇਸ ਤਰੀਕੇ ਧਰਮ ਨੂੰ ਫੋਲੋ ਕਰਨਗੇ ਲੋਕ?
ਕਿਉਂਕਿ ਜਿੱਲੇ ਏਲੀਅਨ ਇਨਵੇਜਨ ਹੋਣੀ ਹੈ, ਉਸ ਲਈ ਪਹਿਲੀ ਗੱਲ ਤਾਂ ਉਹਨਾਂ ਨੇ ਲੋਕਡਾਊਨ ਲਾਣਾ। ਲੋਕਡਾਊਨ ਲਗਾਉਣ ਤੋਂ ਬਾਅਦ ਅਗਲੇ ਕਹਿਣਗੇ ਹਾਂਜੀ ਆਪਾਂ ਏਲੀਅਨਸ ਨੂੰ ਡਿਸਟਰੋਏ ਕਰ ਦਾਂਗੇ ਜੀ, ਕਿਉਂਕਿ ਇਹ ਸਾਰਾ ਜਿਹੜਾ ਏਜੰਡਾ ਹੈਗਾ ਪੈਂਟਾਗਨ ਚਲਾ ਰਹੀ। ਪੈਂਟਾਗਨ ਚਾਹੁੰਦੀ ਹੈ ਕਿ ਉਹਦਾ ਜਿਹੜਾ ਮਿਲਟਰੀ, ਜਿਹੜੀ ਉਹਨੂੰ ਫੰਡਿੰਗ ਮਿਲਣੀ ਚਾਹੀਦੀ ਹੈ, ਉਹ ਸਪੇਸ ਵੈਪਨਸ ਵਾਸਤੇ ਮਿਲਣੀ ਚਾਹੀਦੀ ਹੈ। ਤੇ ਫਿਰ ਉਹ ਵੈਪਨਸ ਦੇ ਨਾਲ ਕਹਿਣਗੇ ਜੀ ਹਾਂਜੀ ਆਪਾਂ ਸਾਰਾ ਜੀ ਕਰਤਾ ਵਾ, ਤੇ ਜਿਹੜਾ ਹੁਣ ਉੱਥੋਂ ਦਾ ਪ੍ਰਧਾਨ ਮੰਤਰੀ ਹੋਏਗਾ ਉਸ ਦੇਸ਼ ਦਾ, ਜਾਂ ਜਿਹੜੇ ਦੇਸ਼ ਨੇ ਇਹ ਖਤਮ ਕੀਤਾ ਹੋਊਗੀ ਚੀਜ਼, ਠੀਕ ਹੈ, ਤੇ ਉਹਦੇ ਮੱਥੇ ਸਾਰਾ ਸਿਹਰਾ ਆਏਗਾ, ਉਹਨੂੰ ਕ੍ਰੈਡਿਟ ਮਿਲੂਗਾ, ਤੇ ਉਹਨੇ ਉਹ ਕਹਿ ਦੇਣਗੇ ਮਸੀਹਾ ਹੈਗਾ ਸਾਡਾ ਕਿ ਵੀ ਇਹਨੇ ਸਾਨੂੰ ਬਚਾ ਲਿਆ ਜੀ, ਇਹ ਨਾ ਹੁੰਦਾ ਤੇ ਬਚਣਾ ਨਹੀਂ।
ਮਤਲਬ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਇੱਕ ਫਰਿਸ਼ਤਾ ਆਏਗਾ ਜੋ ਸਾਰਿਆਂ ਨੂੰ ਬਚਾਏਗਾ, ਤੇ ਉਹ ਫਰਿਸ਼ਤਾ ਜਿਹੜੇ ਧਰਮ ਤੋਂ ਬਿਲੋਂਗ ਕਰਦਾ ਹੋਏਗਾ, ਤੇ ਸਾਰੀ ਦੁਨੀਆ ਨੂੰ ਇਹ ਦੱਸਿਆ ਜਾਏਗਾ ਕਿ ਇਸ ਧਰਮ ਨੇ ਉਹਨੂੰ ਬਚਾਇਆ।
ਹਾਂਜੀ, ਤੇ ਟਰੰਪ ਸਾਹਿਬ ਨੂੰ ਤੇ ਕਈ ਫਰਿਸ਼ਤਾ ਕਹਿਣ ਵੀ ਲੱਗ ਪਏ ਆ ਵੈਸੇ ਤੇ। ਉਹ ਕਹਿੰਦੇ ਜੀ ਟਰੰਪ ਸਾਹਿਬ ਹੀ ਹੈਗੇ ਜਿਹੜੇ ਸਾਨੂੰ ਬਚਾ ਸਕਦੇ ਆ ਹੁਣ, ਜਿੰਨੀ ਮੰਦੀ ਆਈ ਹੈ, ਜਿੰਨਾ US that 'ਚ ਗਿਰਿਆ, ਠੀਕ ਹੈ, ਜਾਂ ਜਿਹੜੀ ਵਾਰਸ ਵਗੈਰਾ ਚੱਲਣ ਦੀ, ਉਹਨੇ ਵੈਸੇ ਕਹਿ ਤਾਂ ਦਿੱਤਾ ਉਹਨੇ ਕਿ ਵੀ ਰਸ਼ੀਆ ਦੇ ਵਿੱਚ, ਰਸ਼ੀਆ ਦੇ ਯੂਕਰੇਨ ਦੀ ਵਾਰ ਮੈਂ ਅੱਧੇ ਘੰਟੇ 'ਚ ਖਤਮ ਕਰ ਦਾਂਗਾ ਜੀ। ਤੇ ਇਲੋਨ ਮਸਕ ਨੂੰ ਉਹਨੇ ਆਪਣਾ ਡਿਪਾਰਟਮੈਂਟ ਵੀ ਦੇ ਦਿੱਤਾ ਗਵਰਨਮੈਂਟ ਐਫੀਸ਼ੀਐਂਸੀ ਦਾ, ਕਿ ਵੀ ਸਾਰੇ ਕਿਤੇ AI ਲਾਗੂ ਕਰ ਦੇ, ਖਰਚੇ ਘਟਾ ਦੇ। ਤੇ ਉਹ ਇਹ ਦੋਵਾਂ ਨੇ ਆਪਣੇ ਸਿਰ ਸਾਰਾ ਸਿਹਰਾ ਲਿੱਤਾ ਹੈ ਇਸ ਵੇਲੇ, ਜਦ ਕਿ ਇਲੋਨ ਮਸਕ ਇੱਕ ਤੁਹਾਨੂੰ ਪਤਾ ਹੀ ਫੇਕ ਬੰਦਾ ਹੈਗਾ।
ਸਰ, ਸਾਰਾ ਕੁਝ ਫੇਕ ਹੋ ਰਿਹਾ ਹੈ। ਤੁਸੀਂ ਕਹਿ ਰਹੇ ਹੋ ਇਲੋਨ ਮਸਕ ਫੇਕ ਹੈ। ਕੋਵਿਡ ਦੇ ਉੱਤੇ ਤੁਸੀਂ ਰਿਸਰਚ ਕੀਤੀ ਕਿ ਇਹ ਫੇਕ ਹੈ, ਇਹਦੀ ਵੈਕਸੀਨੇਸ਼ਨ ਦਾ ਨੁਕਸਾਨ ਹੈ। 2020 ਦੇ ਵਿੱਚ ਤੁਸੀਂ ਇਹ ਰਿਸਰਚ ਕਰ ਲਈ ਸੀਗੀ, ਉਹ ਪ੍ਰੂਵ ਵੀ ਹੋ ਗਈ। ਉਸ ਤੋਂ ਬਾਅਦ HMPV ਦੇ ਨਾਮ ਤੇ ਇੱਕ ਬਿਮਾਰੀ ਜੋ ਵਾਇਰਸ ਚਾਈਨਾ ਵੱਲੋਂ ਆ ਰਿਹਾ, ਉਹ ਵੀ ਤੁਸੀਂ ਕਹਿ ਰਹੇ ਹੋ ਫੇਕ ਹੈ। ਹੁਣ UFOs ਦੀ ਗੱਲ ਕਰਦੇ ਹਾਂ, ਇਹ ਸਾਰੀਆਂ ਚੀਜ਼ਾਂ ਫੇਕ ਹੈ ਤਾਂ ਗਵਰਨਮੈਂਟ ਨੂੰ ਕਿਉਂ ਨਹੀਂ ਪਤਾ ਚੱਲ ਰਿਹਾ? ਜੇਕਰ ਤੁਹਾਨੂੰ ਪਤਾ ਚੱਲ ਰਿਹਾ ਇੱਕ ਰਿਸਰਚ ਕਰਕੇ, ਗਵਰਨਮੈਂਟ ਕੋਲ ਬਹੁਤ ਏਜੰਸੀਆਂ ਖੂਫੀਆਂ, ਉਸ ਤੋਂ ਤਾਂ ਸਾਰਾ ਕੁਝ ਪਤਾ ਚੱਲ ਰਿਹਾ, ਫਿਰ ਗਵਰਨਮੈਂਟ ਅਲਰਟ ਕਿਉਂ ਨਹੀਂ ਕਰ ਰਹੀ ਸਾਨੂੰ?
ਗਵਰਨਮੈਂਟ ਅਲਰਟ ਕਿਉਂ ਨਹੀਂ ਕਰ ਰਹੀ? ਇਹਦੇ ਪਿੱਛੇ ਇਹੀ ਹੈ ਕਿ ਉਹਨਾਂ ਨੂੰ ਇਹ ਵੇਖੋ ਫਾਇਦਾ ਕਿਹਨੂੰ ਹੋਣਾ ਇਹਦਾ, ਸਭ ਤੋਂ ਜ਼ਿਆਦਾ ਫਾਇਦਾ ਕਿਹਨੂੰ ਹੁੰਦਾ? ਕੋਵਿਡ ਦੇ ਵਿੱਚ ਲੋਕਡਾਊਨ ਲੱਗਾ, ਫਾਇਦਾ ਕਿਹਨੂੰ ਹੋਇਆ? ਵੱਡੇ ਵੱਡੇ ਇੰਡਸਟਰੀਜ਼ ਨੂੰ ਹੋਇਆ, ਠੀਕ ਹੈ, ਵੱਡੇ ਵੱਡੇ ਕਾਰੋਬਾਰੀਆਂ ਨੂੰ ਹੋਇਆ। ਇਹ ਸਾਰਾ ਉਹਨਾਂ ਨੂੰ ਫਾਇਦਾ ਪਹੁੰਚਾਉਂਦੇ ਆ। ਤੁਸੀਂ ਹੁਣ ਵੇਖੋ, ਪਿੱਛੇ ਸੜਕਾਂ ਬਣੀਆਂ ਵਾ, ਮੰਦਰ ਬਣੇ ਆ, ਸੜਕਾਂ ਬਣੀਆਂ ਤੇ ਵਾਟਰਫਾਲ ਹੋਈ ਜਾਂਦੀ ਆ, ਬੰਦੇ ਜਾਂਦੇ ਜਾਂਦੇ ਸਕੂਟਰ ਤੋਂ ਡਿੱਗ ਪਏ ਆ, ਸੜਕ ਹੀ ਪਾੜ ਗਈ ਸਾਰੀ ਵਿੱਚੋਂ। ਤੇ ਫਾਇਦਾ ਕਿਹਨੂੰ ਹੋਇਆ? ਜਿਹੜੀ ਕੰਪਨੀ ਨੂੰ ਠੇਕਾ ਮਿਲਿਆ। ਉਹ ਗੱਲ ਹੈ, ਏਲੀਅਨ ਇਨਵੇਜਨ ਲਿਆ ਕੇ ਵੀ ਆ ਜਿਹੜੀ ਸਾਰੀ ਫੰਡਿੰਗ ਆ ਉਹ ਇਲੋਨ ਮਸਕ ਘੇਰਨਾ ਚਾਹੁੰਦਾ, ਕਿਉਂਕਿ ਉਹਦਾ ਸਾਰਾ ਸਪੇਸ ਐਕਸ ਉਹਦੇ ਨਾਲ ਜੁੜਿਆ ਆ। ਸਪੇਸ ਐਕਸ ਨੂੰ ਸਾਰੇ ਕੰਟਰੈਕਟਸ ਮਿਲਦੇ ਪਏ ਆ। ਤੁਸੀਂ ਹੁਣ ਵੇਖੋ, ਆ ਸਾਰਾ ਪਿੰਡਾਂ ਦੇ ਵਿੱਚ ਕਹਿੰਦੇ ਆਪਣਾ ਸਪੇਸ ਐਕਸ ਆਏ ਨਾ, ਜਿਹੜੀ ਸਾਡੀ ਦੋ ਤਗੜੀਆਂ ਕੰਪਨੀਆਂ ਕਹਿੰਦੇ ਹੁਣ ਬਹੁਤ ਸਾਰਾ ਘਾਟਾ ਪਹੁੰਚ ਜਾਣਾ, ਕਿਉਂਕਿ ਉਹਨੇ ਸਸਤਾ ਮੁਹੱਈਆ ਕਰਵਾ ਰਿਹਾ। ਉਹ ਇਸੇ ਕਰਕੇ ਕਰਵਾ ਰਿਹਾ ਕਿਉਂਕਿ ਉਹਨੂੰ ਫੰਡਸ ਚਾਹੀਦੇ ਨੇ। ਉਹ ਵਰਲਡ ਦਾ ਨੰਬਰ 1 ਪਾਵਰ ਹੰਗਰੀ ਹੈਗਾ, ਉਹ ਬੰਦਾ ਗਰੀਡੀ ਹੈਗਾ ਸਭ ਤੋਂ ਪਹਿਲੇ, ਜਦ ਕਿ ਉਹਦੇ ਪਿੱਛੇ ਸਾਰਾ ਜੋ ਕੰਮ ਹੈਗਾ ਉਹ ਡਾਰਪਾ ਕਰ ਰਹੀ ਹੈ, ਪੈਂਟਾਗਨ ਕਰ ਰਹੀ ਹੈ। ਜਿੰਨੇ ਵੀ ਆਪਾਂ ਵੇਖਦੇ ਪਏ ਆ, ਜਿੰਨੇ ਸਾਡੇ ਸਾਹਮਣੇ।
ਅੱਛਾ ਸਰ, ਆਮ ਭਾਸ਼ਾ ਦੇ ਵਿੱਚ ਦੱਸੋ ਪੈਂਟਾਗਨ ਡਾਰਪਾ ਹੈ ਕੀ ਹੈ, ਕਿਉਂਕਿ ਦਰਸ਼ਕਾਂ ਨੂੰ ਸਮਝਣ 'ਚ ਮੁਸ਼ਕਲ ਆ ਸਕਦੀ ਹੈ।
ਪੈਂਟਾਗਨ ਇੱਕ ਏਜੰਸੀ ਆ, ਜਿੱਦਾਂ ਡਿਪਾਰਟਮੈਂਟ ਆਫ ਜਸਟਿਸ ਹੈ, ਪੈਂਟਾਗਨ ਇੱਕ ਬਿਲਡਿੰਗ ਹੈਗੀ ਹੈ ਵੈਸੇ ਤੇ, ਉਹਦੇ ਅੰਦਰ ਸਾਰੇ US ਦੇ ਡਿਪਾਰਟਮੈਂਟ ਹੈਗੇ। ਉਹਦੇ ਵਿੱਚ ਇੱਕ ਵਿੰਗ ਹੈਗੀ ਉਹਨਾਂ ਦੀ, ਮਤਲਬ ਰਿਸਰਚ ਯੂਨਿਟ ਹੈਗਾ ਡਾਰਪਾ, ਜਿਹੜੀ ਸਾਰੇ ਟੈਕਨੋਲੋਜੀ ਨੂੰ ਇਨਵੈਂਟ ਕਰਦੀ ਹੈ। ਜਿਵੇਂ ਫੇਸਬੁੱਕ ਆ, ਉਹਨੂੰ ਕਹਤਾ ਮਾਰਕ ਜ਼ੁਕਰਬਰਗ ਨੇ ਇਨਵੈਂਟ ਕੀਤਾ, ਜਦ ਕਿ ਸੱਚਾਈ ਹੈਗੀ ਆ, ਇੱਕ ਲਾਈਫ ਲੌਗ ਨਾਂ ਦਾ ਪ੍ਰੋਜੈਕਟ ਹੈਗਾ, ਤੁਸੀਂ ਸਰਚ ਕਰ ਲਓ ਲਾਈਫ ਲੌਗ ਕੀ ਹੈਗਾ। ਜਿਸ ਦਿਨ ਲਾਈਫ ਲੌਗ ਪ੍ਰੋਜੈਕਟ ਬੰਦ ਹੋਇਆ, ਉਸੇ ਦਿਨ ਫੇਸਬੁੱਕ ਚਾਲੂ ਹੋਇਆ। ਤੇ ਇਹ ਸਾਡੇ ਸਾਹਮਣੇ ਸਟੂਜ ਹੈਗੇ ਬੰਦੇ, ਇਹ ਫਰੰਟਮੈਨ ਹੈਗੇ ਨੇ। ਫਰੰਟਮੈਨ ਕੀ ਕਰਦੇ? ਤੁਹਾਨੂੰ ਲੋਕਾਂ ਨੂੰ ਵਿਖਾਉਣ ਪਿੱਛੇ ਇਹ ਕਹਿ ਦੇਣਗੇ ਵੀ ਹਾਂਜੀ ਇਹ ਬੰਦੇ ਨੇ ਚਲਾਇਆ, ਬਟ ਚਲਾਉਂਦੀ ਪਿੱਛੇ ਏਜੰਸੀ ਹੁੰਦੀ। ਏਜੰਸੀਆਂ ਨੂੰ ਕਿਉਂਕਿ ਤੁਹਾਡੀ ਇਨਫੋਰਮੇਸ਼ਨ ਚਾਹੀਦੀ, ਇਸ ਲਈ ਉਹਨੇ ਫੇਸਬੁੱਕ ਲਾਂਚ ਕੀਤਾ। ਉਹਨਾਂ ਨੂੰ ਚਾਹੀਦਾ ਕਿ ਵੀ ਬੰਦੇ ਆਪੇ ਆ ਕੇ ਦੱਸ ਦੇਣ ਆਪਾਂ ਕਿੱਥੇ ਚੱਲੇ ਹਾਂ, ਆਪਾਂ ਕਿੱਥੋਂ ਦੇ ਹਾਂ, ਆਪਾਂ ਕਿਹੜੀ ਸਿਟੀ ਤੋਂ ਬਿਲੋਂਗ ਕਰਦੇ ਹਾਂ, ਆਪਾਂ ਅੱਜ ਖਾ ਕੀ ਰਹੇ ਹਾਂ, ਆਪਾਂ ਸਾਰੀ ਐਕਟੀਵਿਟੀਜ਼ ਆਪਾਂ ਆਪਣੀ ਦੱਸੀ ਨੇ ਸੋਸ਼ਲ ਮੀਡੀਆ ਤੇ। ਉਹਨਾਂ ਨੂੰ ਹੋਰ ਕੀ ਚਾਹੀਦਾ? ਫ੍ਰੀ 'ਚ ਇਨਫੋਰਮੇਸ਼ਨ ਮਿਲਣ ਦੀ। ਸਾਰਾ ਤੁਹਾਨੂੰ ਪਤਾ ਹੈ, ਸਾਰਾ ਤਾਲਮੇਲ 5 ਆਈ ਦਾ ਸਭ ਕੁਝ ਉਹੀ ਚੱਲਦਾ ਪਿਆ।
ਮਤਲਬ ਜੋ ਐਸਟ੍ਰੋਲੋਜਰ ਵੱਲੋਂ ਗੱਲ ਕਰ ਲਈਏ, ਪੰਡਤਾਂ ਵੱਲੋਂ ਜੋ ਗੱਲ ਕਰ ਲਈ, ਉਹਨਾਂ ਨੇ ਇੱਕ ਭਵਿੱਖਬਾਣੀ ਕੀਤੀ ਸੀ ਕਿ 2025 ਦੇ ਵਿੱਚ ਏਲੀਅਨ ਆਉਣਗੇ, ਉਹ ਸੱਚ ਹੋ ਰਹੀ ਹੈ।
ਹਾਂਜੀ
ਤੁਸੀਂ ਆਖਰੀ ਉਹ ਚੀਜ਼ਾਂ ਗ੍ਰੰਥਾਂ ਦੇ ਵਿੱਚ ਵੀ ਲਿਖੀਆਂ ਹੋ ਸਕਦੀਆਂ ਤੇ ਹੋਰ ਵੀ ਰਹੀਆਂ।
ਹਾਂਜੀ।
ਅੱਗੇ ਦੀ ਗੱਲ ਕਰਦੇ ਹਾਂ, 2025 ਤੋਂ 27 ਕਹਿੰਦੇ ਬਹੁਤ ਮਾੜਾ ਹੈ। ਕੀ ਕਾਰਨ ਹੈ UFO aliens ਦੇ ਨਾਲ ਨਾਲ ਹੋਰ ਐਸੀਆਂ ਚੀਜ਼ਾਂ ਦਾ ਕਿ 2025 ਤੋਂ 2027 ਬਹੁਤ ਮਾੜਾ ਜਾਣ ਵਾਲਾ ਹੈ?
ਦੇਖੋ, ਜਿਹੜੀ ਵੀ ਸਕ੍ਰਿਪਟ ਲਿਖੀ ਹੋਈ ਨਾ, ਇਹ ਪਹਿਲੇ ਲਿਖੀ ਜਾ ਚੁੱਕੀ ਹੈ। ਜਿੱਦਾਂ 2020 ਚ ਲੋਕਡਾਊਨ ਲੱਗਣੇ, 2009 ਦੀ ਰੋਕਫੇਲਰ ਦੀ ਡਾਕੂਮੈਂਟ ਹੈਗੀ, ਉਹ ਪਹਿਲੇ ਉਹਨਾਂ ਨੇ ਲਿਖਿਆ ਵੀ ਲੋਕ ਸਟੈਪ ਲੱਗਣਾ ਵਾ। ਲੋਕ ਸਟੈਪ ਦਾ ਮਤਲਬ ਲੋਕਡਾਊਨ ਲੱਗਣਾ ਵਾ ਪੂਰੀ ਦੁਨੀਆ 'ਚ। ਹੁਣ ਉਹਨਾਂ ਨੇ UFO declare ਕਿਉਂ ਕੀਤਾ ਪ੍ਰੋਜੈਕਟ? ਕਿ ਵੀ ਆਪਾਂ ਜਿੰਨੇ ਵੀ ਡਾਕੂਮੈਂਟਸ ਹੈਗੇ ਆਪਾਂ ਜੀ ਜਾਰੀ ਕਰਾਂਗੇ। ਫਿਰ ਵਿਸਲ ਬਲੋਅਰ ਆ ਰਹੇ ਸਾਰੇ, ਇੱਕ ਇੱਕ ਕਰਕੇ ਸਾਹਮਣੇ ਆ ਰਹੇ ਲੋਕੀ ਵੀ ਹਾਂਜੀ ਆਪਾਂ ਵੇਖੇ, ਸਾਡੇ ਕੰਟੈਕਟ ਹੋਏ ਏਲੀਅਨ ਦੇ ਨਾਲ। US air force ਇਹ ਵੀ ਮੰਨ ਚੁੱਕੀ ਕਿ ਵੀ ਜਿਹੜੇ ਏਲੀਅਨ ਏਅਰਕ੍ਰਾਫਟ ਹੈਗੇ ਆ, ਸਾਨੂੰ ਤੰਗ ਕਰ ਰਹੇ ਨੇ ਸਾਡੀ ਪ੍ਰੈਕਟਿਸ ਮਿਸ਼ਨ ਦੇ ਵਿੱਚ। ਉਹ ਵਾਈਟ ਹਾਊਸ ਮੰਨ ਚੁੱਕਾ ਆਪਣੀ ਖਬਰਾਂ ਦੇ ਵਿੱਚ। ਤੁਸੀਂ ਪੰਜਾਬੀ ਦਾ ਇਹ ਖਬਰ ਨਹੀਂ ਪੜ੍ਹਦੇ ਗਏ ਸਹੀ ਤਰੀਕੇ ਨਾਲ। ਜਦੋਂ ਖਬਰ ਪੜ੍ਹੋਗੇ, ਵਰਲਡ ਨਿਊਜ਼ ਪੜ੍ਹੋਗੇ, ਫਿਰ ਤੁਹਾਨੂੰ ਸਮਝ ਲੱਗੇਗੀ ਵੀ ਇਹ ਚੀਜ਼ਾਂ ਕਿੱਦਾਂ ਚੱਲਦੀਆਂ ਪਈਆਂ। ਇਹ ਰੈਂਡਮ ਨਹੀਂ ਹੈਗੇ ਇਵੈਂਟਸ, ਸਾਰੇ ਇੱਕ ਦੂਜੇ ਨਾਲ ਮਿਲੇ ਹੀ ਹੁੰਦੇ ਆ। ਤੇ ਇਹ ਸਾਰਾ ਕੁਝ ਹੁਣ UFO project ਇਸੇ ਕਰਕੇ ਰਿਲੀਜ਼ ਕੀਤਾ ਕਿਉਂਕਿ ਉਹ ਚਾਹੁੰਦੇ ਆ ਕਿ ਵੀ ਤੁਸੀਂ ਇਹ ਚੀਜ਼ ਨੂੰ ਬਲੀਵ ਕਰੋ। ਉਹ ਚਾਹੁੰਦੇ ਆ ਕਿ ਵੀ ਤੁਸੀਂ ਇੱਕ ਧਰਮ ਥੱਲੇ ਆ ਜਾਓ। ਉਹ ਚਾਹੁੰਦੇ ਕਿ ਸਾਡੀ ਵਨ ਮਿਲਟਰੀ ਸਟੇਟ ਹੋ ਜਾਏ, ਕਿਉਂਕਿ ਸਾਡਾ ਤੁਹਾਨੂੰ ਪਤਾ ਜਿਹੜੇ PM ਸਾਹਿਬ ਹੈਗੇ ਆ, ਉਹ ਕਹਿ ਚੁੱਕੇ ਬਾਰ-ਬਾਰ ਤਿੰਨ ਵਾਰੀ "New World Order, New World Order, New World Order." ਫਿਰ ਕਲੋਸ ਸ਼ਵਾਬ ਕਹਿ ਚੁੱਕਾ ਵੀ 4.0 ਇੰਡਸਟਰੀਅਲ ਰੈਵੋਲੂਸ਼ਨ ਆ ਰਹੀ ਹੈ। ਇਹ ਸਾਰਾ ਉਹ ਸਕ੍ਰਿਪਟ ਪਲਾਨਡ ਹੈਗੀ, 2030 ਤੱਕ ਤੁਹਾਨੂੰ ਕਿੱਥੋਂ ਤੱਕ ਲੈ ਕੇ ਜਾਣਾ, ਕਿੱਦਾਂ ਲੈ ਕੇ ਜਾਣਾ 2030 ਤੱਕ, ਹਿਊਮਨ ਨੂੰ ਆਰਟੀਫਿਸ਼ੀਅਲ ਕਿੱਦਾਂ ਬਣਾਉਣਾ ਵਾ। ਆਰਟੀਫਿਸ਼ੀਅਲ ਤੁਸੀਂ ਲੋਕੀ ਬਣ ਹੀ ਚੁੱਕੇ ਜਾਣਾ ਹੈ, ਵੈਕਸੀਨ ਲਵਾ ਲਈ, ਉਹ ਤਾਂ ਬਣ ਗਏ ਆਰਟੀਫਿਸ਼ੀਅਲ, ਜ਼ੋਂਬੀ ਬਣੇ ਹੋਏ ਆ, ਉਹ ਕੰਟਰੋਲਡ ਹੋਣੇ ਹੁਣ ਬਸ।
ਆਰਟੀਫਿਸ਼ੀਅਲ ਜ਼ੋਂਬੀ ਤੋਂ ਭਾਵ ਕੀ ਹੈ ਤੁਹਾਡਾ?
ਮਤਲਬ ਮਾਈਂਡ ਕੰਟਰੋਲ ਹੋਏਗਾ, ਜੋ ਥੋਟਸ ਹੋਣਗੇ, ਜੋ ਮਸ਼ੀਨ ਚ ਆਊਗੀ, ਉਹ ਤੁਸੀਂ ਸੋਚੋਗੇ। ਜਿਸ ਤਰ੍ਹਾਂ ਇਲੋਨ ਮਸਕ ਨੇ ਪਿੱਛੇ ਕਿਹਾ ਵੀ ਸੀ ਕਿ ਵੀ ਮੈਂ ਲੋਕਾਂ ਦੇ ਦਿਮਾਗ 'ਚ ਚਿੱਪ ਲਗਾਉਣਾ ਚਾਹੁੰਦਾ ਇੰਨਾ, ਉਹ ਇਸ ਨਾਲ ਪ੍ਰੋਜੈਕਟ ਕਰਨਗੇ ਤੁਹਾਨੂੰ ਕਿ ਵੀ ਇਹਨਾਂ ਤੁਹਾਡੀ ਬਿਮਾਰੀ ਸਹੀ ਹੋਊਗੀ, ਸਰਵਾਈਕਲ ਸਹੀ ਹੋ ਜਾਊਗੀ ਜੀ, ਤੁਹਾਡਾ ਹੈਡੇਕ ਨਹੀਂ ਹੋਊਗਾ ਜੀ, ਤੁਸੀਂ ਜੋ ਸੋਚੋਗੇ ਉਹ ਕੰਪਿਊਟਰ ਤੇ ਆ ਜਾਏਗਾ। ਜਦ ਕਿ ਹਿਊਮਨ ਨੂੰ ਰੋਬੋਟ ਬਣਾਉਣਾ ਮੇਨ ਏਜੰਡਾ ਹੈਗਾ। ਯੂਵਲ ਨੋਵਾ ਹਰਾਰੀ ਕਹਿ ਚੁੱਕਾ ਕਿ ਵੀ ਹਿਊਮਨਸ ਆਰ ਯੂਜ਼ਲੈਸ, ਕਿ ਹਿਊਮਨ ਕਿਸੇ ਕੰਮ ਦੇ ਨਹੀਂ ਹੈਗੇ ਜਿੰਨ ਤੱਕ ਉਹ ਮਸ਼ੀਨ ਨਾਲ ਨਹੀਂ ਜੁੜਦੇ। ਤੇ ਉਹ ਚਾਹੁੰਦਾ ਵਾ ਕਿ ਵੀ 40 ਤੋਂ 50% ਪੋਪੂਲੇਸ਼ਨ ਵੇਸਟ ਹੈਗੀ ਉਹਦੇ ਵਾਸਤੇ, ਜਿਹੜੇ ਬੰਦੇ ਨੇ ਟੈਕਨੋਲੋਜੀ ਨਾਲ ਨਹੀਂ ਜੁੜੇ ਹੋਏ, ਜਿਹੜੇ ਬੰਦੇ ਆਮ ਹੈਗੇ ਆ, ਜਿਨ੍ਹਾਂ ਨੂੰ ਟੈਕਨੋਲੋਜੀ ਦਾ ਟੀ ਨਹੀਂ ਪਤਾ। ਉਹ ਕਹਿੰਦਾ ਇਹੋ ਜਿਹੇ ਬੰਦੇ ਐਲੀਮੀਨੇਟ ਹੀ ਕਰ ਦੇਣੇ ਚਾਹੀਦੇ, ਇੱਥੇ ਰਹਿ ਕੇ ਕੋਈ ਉਹਨਾਂ ਦਾ ਫਾਇਦਾ ਨਹੀਂ ਹੈਗਾ ਜਦੋਂ ਤੱਕ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਸਮਾਰਟ ਨਹੀਂ ਬਣਦੇ ਹੈਗੇ।
ਮਤਲਬ ਸੋਸ਼ਲ ਮੀਡੀਆ ਤੇ ਜੇਕਰ ਅਸੀਂ ਕੋਈ ਚੀਜ਼ ਦੇਖ ਰਹੇ ਹਾਂ, ਇਸ ਇੰਟਰਵਿਊ ਦੀ ਗੱਲ ਕਰ ਲਈਏ, ਜੇਕਰ ਤੁਸੀਂ ਦੇਖ ਰਹੇ ਹੋ ਤਾਂ ਆਮ ਭਾਸ਼ਾ ਦੇ ਵਿੱਚ ਤੁਸੀਂ ਕਮੈਂਟ ਕਰ ਦੋਗੇ ਕਿ ਨਹੀਂ ਪਤਾ, ਇਹ ਚੀਜ਼ਾਂ ਫੇਕ ਹੈ, ਕੋਈ ਵੀ ਵਿਦਵਾਨ ਘੁੱਟਣ ਆ ਜਾਂਦਾ। ਪਰ ਮੈਂ ਚਾਹੁੰਦਾ ਜੋ ਜੋ ਸਰ ਨੇ ਨਾਮ ਲਏ ਆ, ਜਿਨ੍ਹਾਂ ਜਿਨ੍ਹਾਂ ਦੇ ਨਾਮ ਲਏ ਆ, ਉਹਨਾਂ ਦਾ ਇੱਕ ਵਾਰ ਨਾਮ ਸਰਚ ਕਰੋ, ਤੁਹਾਨੂੰ ਖੁਦ ਪਤਾ ਚੱਲ ਜਾਏਗਾ ਇਹ ਸੱਚ ਹੈ ਕੀ ਹੈ। ਕਿਉਂਕਿ ਲੋਕਡਾਊਨ ਦੀ ਗੱਲ ਕਰਨੀ, 2009 ਦੇ ਵਿੱਚ ਇੱਕ ਡਾਕੂਮੈਂਟਰੀ ਸੀਗੀ ਜਿਸ ਦੇ ਵਿੱਚ ਲਿਖ ਦਿੱਤਾ ਗਿਆ ਸੀਗਾ ਕਿ ਆਉਣ ਵਾਲੇ ਸਮੇਂ 'ਚ ਲੋਕਡਾਊਨ ਲੱਗੇਗਾ ਤੇ ਉਹੀ ਚੀਜ਼ਾਂ ਸੱਚ ਹੋ ਰਹੀਆਂ। ਵਾਇਰਸ ਦੀ ਗੱਲ ਕਰ ਲਈਏ ਜੋ HMPV ਨਾਮ ਦਾ ਆਇਆ, 2001 ਦੇ ਵਿੱਚ ਇਸ ਦੀ ਸਰਚ ਹੋ ਚੁੱਕੀ ਹੈ। ਹੁਣ ਗੱਲ ਕਰਦੇ ਹਾਂ UFOs ਦੀ। ਸਰ, ਏਲੀਅਨਸ ਦੀ ਇੱਕ ਵੀਡੀਓ ਆਈ ਹੈ ਜਿੱਥੇ ਏਲੀਅਨਸ ਉਤਰੇ ਹੈ, ਇੱਕ ਬੋਟਲਸ ਹੈ, ਉਹਨਾਂ ਉੱਤੇ ਏਲੀਅਨਸ ਦਾ ਸਟਿੱਕਰ ਲੱਗਾ ਹੋਇਆ, ਉਹਨਾਂ ਦੀ ਲੈਂਗੁਏਜ 'ਚ ਕੁਝ ਲਿਖਿਆ ਹੋਇਆ ਹੈ। ਕੀ ਖਤਰਾ ਵੀ ਹੈਗਾ ਇਹਦੇ ਨਾਲ ਕੋਈ ਜਾਂ ਸਿਰਫ ਇੱਕ ਹੋਲੋਗ੍ਰਾਮ ਰਾਹੀਂ ਇਹ ਸਾਨੂੰ ਪਾਗਲ ਬਣਾਉਣ ਦੀ ਕੋਸ਼ਿਸ਼ ਹੈ?
ਦੇਖੋ, ਇੱਕ ਪਿੱਛੇ ਬੜੀ ਹਾਸੋਹੀਣੀ ਗੱਲ ਹੋਈ, ਮੈਨੂੰ ਕਿਸੇ ਨੇ ਵੀਡੀਓ ਸ਼ੇਅਰ ਕੀਤੀ ਸੀ, ਏਲੀਅਨ ਅੰਗਰੇਜ਼ੀ 'ਚ ਬੋਲ ਰਹੇ ਨੇ। ਇਦਾਂ ਹੋ ਸਕਦਾ? ਏਲੀਅਨ ਨੂੰ ਸਾਡੀ ਭਾਸ਼ਾ ਕਿੱਥੋਂ ਆ ਗਈ ਪਹਿਲਾਂ ਤੇ ਇਹ ਬੰਦਾ ਸਮਝੇ। ਇਹ ਸਾਰੀ ਜਿਹੜੀ ਆ ਤੁਹਾਡੀ ਫੇਕ ਫਿਲਮਾਂ ਬਣੀਆਂ, ਕੋਈ ਮਿਲ ਗਿਆ ਫਿਲਮ ਬਣੀ, ਉਹ 'ਚ ਸਾਨੂੰ ਦਿਖਾਇਆ ਗਿਆ ਜੀ, ਪਹਿਲੇ ਦਿਖਾ ਤਾ ਉਹਨਾਂ ਨੇ ਵੀ ਏਲੀਅਨ ਹੈਗੇ ਆ। ਉਹ ਗੱਲ ਤੇ ਹੁਣ ਸਟਾਰਟ ਕੀਤੀ, ਫਿਲਮਾਂ 'ਚ ਪਹਿਲੇ ਹੀ ਆ ਜਾਂਦਾ ਵਾ। ਤੁਸੀਂ ਇੱਕ ਕਾਰਟੂਨ ਹੈਗਾ ਸਿੰਪਸਨ।
ਜੀ।
ਸਿੰਪਸਨ ਦਾ ਕਾਰਟੂਨ ਵੇਖ ਲਓ, ਐਗਜ਼ੈਕਟਲੀ ਉਹੀ ਹੁੰਦਾ ਵਾ ਦੁਨੀਆ ਜੋ ਸਿੰਪਸਨ ਕਹਿੰਦੇ ਆ ਵਾ। ਸਿੰਪਸਨ ਕਹੂਗਾ ਜੀ ਹਾਂਜੀ ਟਰੰਪ ਆਊਗਾ ਤਾਂ ਟਰੰਪ ਆਊਗਾ ਜੀ, ਫਲਾਣਾ ਲੋਕਡਾਊਨ ਲੱਗੂਗਾ, ਇਹ ਲੋਕਡਾਊਨ ਆਊਗਾ ਜੀ, ਹਾਂਜੀ 2030 'ਚ ਇਹ ਹੋਊਗਾ ਤੇ ਉਹ ਹੋਊਗਾ ਜੀ। ਸਿੰਪਸਨ ਕਾਰਟੂਨ ਵੇਖ ਲਓ, ਤੁਹਾਨੂੰ ਸਾਰੀ ਰਿਐਲਿਟੀ ਸਮਝ ਲੱਗ ਜਾਣੀ ਹੈ।
ਮਤਲਬ ਜੇਕਰ ਕਿਸੇ ਨੇ ਇਸ ਪੂਰੇ ਕਨਸੈਪਟ ਨੂੰ ਸਮਝਣਾ ਹੈ ਤਾਂ ਉਹ ਸਿੰਪਸਨ ਜਿਹੜਾ ਕਾਰਟੂਨ ਦੇਖ ਲਵੇ।
ਸਿੰਪਸਨ ਕਾਰਟੂਨ ਦੇਖੇ, ਤੁਹਾਨੂੰ ਅੱਧੀ ਤੇ ਸਾਰੀ ਸੱਚਾਈ ਉੱਥੇ ਹੀ ਪਤਾ ਲੱਗ ਜਾਣੀ ਹੈ। ਸਿੰਪਸਨ ਕਹਿਣ ਕੀ ਰਿਹਾ, ਸਿੰਪਸਨ ਕੋਲੋਂ ਕਹਿਲਵਾਇਆ ਜਾਂਦਾ ਵਾ।
ਸਿੰਪਸਨ ਆਪ ਥੋੜੀ ਕਰਦੇ ਆ, ਉਹ ਪਿੱਛੇ ਕੋਈ ਨਾ ਕੋਈ ਯੂਨਿਟ ਤੇ ਬੈਠਾ ਹੈ ਨਾ ਉਹਨੂੰ ਡਾਇਰੈਕਟ ਕਰਨ ਵਾਲਾ। ਉਹ ਚੀਜ਼ ਡਾਇਰੈਕਟ ਹੁੰਦੀ ਪਈ ਹੈ, ਤਾਂ ਤੁਹਾਨੂੰ ਪ੍ਰੋਜੈਕਟ ਹੁੰਦੀ ਪਈ ਹੈ, ਤੁਸੀਂ ਹਾਲੇ ਸਮਝਦੇ ਨਹੀਂ ਪਏ ਸਾਰੀ ਗੇਮ ਹੈ ਕੀ।
ਮਤਲਬ ਸਾਡਾ ਇੱਕ ਮਾਈਂਡ ਕੰਟਰੋਲ ਕੀਤਾ ਜਾ ਰਿਹਾ ਹੌਲੀ ਹੌਲੀ ਤੇ ਆਉਣ ਵਾਲੇ ਸਮੇਂ 'ਚ ਸਾਨੂੰ ਰੋਬੋਟ ਬਣਾ ਦਿੱਤਾ ਜਾਏਗਾ।
ਰੋਬੋਟ ਵੇਖੋ, ਮੈਂ ਕਹਿ ਚੁੱਕਾ ਕਿ ਵੀ ਇਹ ਰੋਬੋਟ ਬਣਨੇ ਆ ਹੁਣ ਜਾਂ ਤੇ 2025 ਤੱਕ। ਵੇਖੋ, ਕਈ ਲੋਕੀ ਕਹਿ ਚੁੱਕੇ ਆ, ਜਿੱਦਾਂ ਦਵਿੰਦਰ ਬੁਲਾਰਾ ਸਾਹਿਬ ਹੈਗੇ, ਕਹਿ ਚੁੱਕੇ 2025, ਜਿਨ੍ਹਾਂ ਤਿੰਨ ਤਿੰਨ ਲਗਵਾਈਆਂ, ਚਾਰ ਚਾਰ ਲਗਵਾਈਆਂ, ਜਾਂ ਤਾਂ ਉਹ ਮੰਜੇ 'ਚ ਲੱਗ ਜਾਣਗੇ ਜਾਂ ਤੇ ਸੁਧਾਰ ਜਾਣਗੇ, ਦੋ ਹੀ ਚੀਜ਼ਾਂ ਹੋਣੀਆਂ।
ਜੇ ਸਰ ਗੱਲ ਕਰੀਏ, ਤੁਸੀਂ ਆਖਿਆ ਇੱਕ ਫਰਿਸ਼ਤਾ ਆਏਗਾ ਤੇ ਉਹਦਾ ਏਜੰਡਾ ਇਹ ਹੈ UFO aliens ਦਾ ਕਿ ਸਾਰੀ ਦੁਨੀਆ ਦੇ ਵਿੱਚ ਲੋਕ ਇੱਕ ਧਰਮ ਨੂੰ ਮੰਨਣਗੇ। ਇਸ ਬਾਰੇ ਕਿਸ ਤਰੀਕੇ ਪਤਾ ਕੀਤਾ ਤੁਸੀਂ?
ਇਹ ਵੇਖੋ, ਬੜੀ ਬੜੀ ਮਤਲਬ ਇਨਫੋਰਮੇਸ਼ਨ ਇੰਟਰਨੈਟ ਉੱਤੇ ਪਈ, ਆਪਣੇ ਲੋਕੀ ਸਰਚ ਨਹੀਂ ਕਰਦੇ। ਮੈਂ ਲਾਸਟ ਟਾਈਮ ਤੇ ਵੀ ਸ਼ਖਸ ਦਾ ਨਾਮ ਲਿੱਤਾ ਸੀ ਜਿੱਥੋਂ ਮੈਨੂੰ ਸਾਰੀ ਇਨਫੋਰਮੇਸ਼ਨ ਆਉਂਦੀ, ਉਹ ਕਿ ਡੇਵਿਡ ਆਈਕ ਸਰ UK ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਵੈਬਸਾਈਟ ਉੱਤੇ ਸਾਰੀ ਜਾਣਕਾਰੀ ਉਪਲਬਧ ਹੈਗੀ ਆ। ਮੈਂ ਕੋਈ ਆਪਣੇ ਵੱਲੋਂ ਥੋੜੀ ਕਹਿੰਦਾ, ਉਹਨਾਂ ਕੋਲ ਵੈਰੀਫਾਈਡ ਸਾਰੇ ਆਰਟੀਕਲਸ ਹੈਗੇ ਨੇ। ਉਹਨਾਂ ਦੀ ਵੈਬਸਾਈਟ ਤੇ ਜਾ ਕੇ ਬੰਦਾ ਵੇਖੇ, ਜਿਹੜਾ ਪਿਛਲੀ ਵਾਰੀ ਸਾਰਾ ਮਖੌਲ ਉਡਾਇਆ ਨਾ ਸਾਡਾ ਵੀ ਇੰਟਰਵਿਊ ਦੇ ਵਿੱਚ ਥੱਲੇ ਮਤਲਬ ਗਲਤ ਸ਼ਬਦਾਵਲੀ ਵਰਤੀ, ਉਹ ਵੀ ਜਾ ਕੇ ਇੱਕ ਵਾਰੀ ਵੈਬਸਾਈਟ ਚੈੱਕ ਕਰ ਲੈਣ ਚੰਗੀ ਤਰ੍ਹਾਂ ਕਿ ਵੀ ਕੁਝ ਕਹਿਣ ਲਿਖਣ ਤੋਂ ਪਹਿਲੇ ਇੱਕ ਵਾਰੀ ਵੈਰੀਫਾਈਡ ਕਰ ਲਓ ਸੋਰਸ ਕੀ ਹੈਗਾ। ਸੋਰਸ ਤੋਂ ਪਹਿਲੇ ਚੈੱਕ ਕਰੋ, ਜੇ ਸਾਡੀ ਕੋਈ ਜਾਣਕਾਰੀ ਝੂਠ ਨਿਕਲਦੀ ਤਾਂ ਬੇਸ਼ੱਕ ਗਾਲ ਕੱਢੋ।
ਕੋਈ ਧਰਮ ਹਲੇ ਤੱਕ ਲੱਭਿਆ ਕਿ ਕਿਹੜਾ ਧਰਮ ਹੋਏਗਾ ਆਉਣ ਵਾਲੇ ਸਮੇਂ 'ਚ, ਜਾਂ ਜਿਸ ਦੀ ਹਲੇ ਪ੍ਰਚਾਰ ਜ਼ਿਆਦਾ ਹੋ ਰਿਹਾ ਹੈ?
ਵੇਖੋ, ਹਲੇ ਕਿਤੇ ਡਿਸਕਲੋਜ਼ ਨਹੀਂ ਹੋਇਆ ਹੈਗਾ। ਧਰਮ ਤੇ ਤੁਹਾਨੂੰ ਪਤਾ ਧਰਮ ਵੱਖਰੇ ਵੱਖਰੀ ਸ਼ੇਪ 'ਚ ਹੈਗਾ, ਬਟ ਮੇਨ ਧਰਮ ਤੇ ਇਨਸਾਨੀਅਤ ਹੈਗਾ। ਇਨਸਾਨੀਅਤ ਹੀ ਸਾਰੀ ਦੁਨੀਆ ਨੂੰ ਬਚਾਉਂਦੀ ਪਈ ਹੈ। ਸਾਨੂੰ ਤੇ ਅਲੱਗ-ਅਲੱਗ ਬਸ ਹਿੱਸਿਆਂ 'ਚ ਵੰਡਿਆ ਗਿਆ ਵਾ ਤਾਂ ਕਿ ਆਪਾਂ ਟੁੱਟ ਜਾਈਏ, ਇੱਕ ਦੂਜੇ ਨਾਲ ਲੜ ਮਰੀਏ। ਕੋਈ ਕਹਿੰਦਾ ਫਲਾਣੇ ਧਰਮ, ਫਲਾਣਾ ਧਰਮ ਮਾੜਾ ਜੀ, ਫਲਾਣਾ ਧਰਮ ਮਾੜਾ, ਇਹ ਧਰਮ ਸਾਨੂੰ ਨੁਕਸਾਨ ਪਹੁੰਚਾ ਰਿਹਾ। ਫਿਰ ਸਾਨੂੰ ਜਿੱਦਾਂ ਹੁਣ ਮੈਨੂੰ ਨਹੀਂ ਪਤਾ ਹੁਣ ਆਪਾਂ ਕਿੱਦਾਂ ਇੱਕ ਧਰਮ ਨੂੰ ਵੇਖਦੇ, ਬਟ ਮੈਂ ਇਨਸਾਨੀਅਤ ਨੂੰ ਪ੍ਰੇਮ ਕਰਦਾ, ਮੈਂ ਕਿਸੇ ਧਰਮ ਵਿਸ਼ੇਸ਼ ਨੂੰ ਨਹੀਂ ਬਲੀਵ ਕਰਦਾ।
ਸਰ, ਕਹਿ ਸਕਦੇ ਹਾਂ ਜਿੰਨੀ ਤੁਸੀਂ ਰਿਸਰਚ ਕਰਕੇ ਬੈਠੇ ਹੋ, ਹੋ ਸਕਦਾ ਇੱਕ ਧਰਮ ਵੀ ਫਾਈਨਲ ਹੋ ਗਿਆ ਹੋਵੇ, ਬਸ ਤੁਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ।
ਮੇਬੀ ਉਹ ਹੋ ਚੁੱਕਾ ਹੈ ਜਾਂ ਹੋ ਰਿਹਾ ਹੋਵੇ, ਸਾਡੇ ਉੱਤੇ ਵੈਸੇ ਇੰਪੋਜ਼ ਵੀ ਹੋ ਰਿਹਾ ਹੈਗਾ, ਮੈਂ ਨਾਮ ਨਹੀਂ ਲੈ ਸਕਦਾ, ਬਟ ਇੰਪੋਜ਼ ਵੀ ਹੋ ਰਿਹਾ ਕਿਸੇ ਨਾ ਕਿਸੇ ਤਰੀਕੇ। ਸਾਡਾ ਵੇਖ ਲਓ, ਬਾਰ-ਬਾਰ ਲਾਲ ਕਿਲੇ ਤੋਂ ਕਹਿ ਹੀ ਚੁੱਕੇ ਵੀ New World Order, New World Order, New World Order, New World Order ਕਿੱਥੋਂ ਚੱਲ ਰਿਹਾ? ਫਿਰ ਉਹੀ ਤਰ੍ਹਾਂ ਉਹੀ ਆਏਗਾ ਅੱਗੇ, ਜੋ ਡਿਸਾਈਡ ਕਰਨਗੇ, ਜਿਹੜਾ ਜਿਹੜਾ ਮਸੀਹਾ ਉਹ ਡਿਸਾਈਡ ਕਰਨਗੇ, ਉਹੀ ਸਾਰੇ ਸਾਹਮਣੇ ਆਏਗਾ।
ਆਮ ਭਾਸ਼ਾ 'ਚ ਲੋਕਾਂ ਨੂੰ ਕੁਝ ਸਮਝਾਉਣਾ ਚਾਹੋਗੇ ਇਸ ਦੇ ਬਾਬਤ ਕਿ UFO aliens ਦਾ ਏਜੰਡਾ ਕੀ ਚੱਲ ਰਿਹਾ ਜੀ?
ਦੇਖੋ, UFO ਜਿਹੜਾ ਹੈਗਾ ਇੱਕ ਹੋਲੋਗ੍ਰਾਮ ਹੈਗੀ, ਤਸਵੀਰ ਹੈਗੀ, ਉਹ ਆਕਾਸ਼ 'ਚ ਬਣਾਈ ਉਹਨਾਂ ਨੇ। ਹੁਣ ਵੇਖੋ, ਜਿਹੜੀ ਵੀ UFO ਦਿਸਦੇ ਆ, ਥੋੜੀ ਦੇਰ ਬਾਅਦ ਗਾਇਬ ਹੋ ਜਾਂਦੇ ਨੇ। ਐਦਾਂ ਕਿੱਦਾਂ ਭਲਾ? ਇੰਨੀ ਇੰਟੈਲੀਜੈਂਸ ਹੈਗੀ ਅਮਰੀਕਾ ਕੋਲ, ਕਿ ਉਹਨਾਂ ਨੇ ਪਿੱਛਾ ਨਹੀਂ ਕੀਤਾ ਹੋਊਗਾ?
ਬਿਲਕੁਲ।
ਜਿੱਦਾਂ ਤੁਸੀਂ ਕਹਿ ਰਹੇ ਵੀ ਰਸ਼ੀਆ ਦੇ ਵਿੱਚ ਉਹਨਾਂ ਨੇ ਮਾਰ ਗਿਰਾਇਆ ਜੀ, ਜਾਂ ਪਿੱਛਾ ਕੀਤਾ ਜੀ, ਜਾਂ ਸੁੱਟਤਾ ਜੀ ਚਾਈਨਾ ਨੇ, ਕਿ ਤੁਸੀਂ ਉਹਨਾਂ ਨੇ ਇੰਨੀ ਰਿਸਰਚ ਨਹੀਂ ਕੀਤੀ ਹੋਊਗੀ? ਪਿੱਛੇ ਜਾ ਕੇ ਇਹ ਨਹੀਂ ਵੇਖਿਆ ਹੋਊਗਾ ਵੀ ਕਿਹੜਾ ਬੰਦਾ ਜਿਹੜਾ ਇਹ ਉਡਾ ਕੇ ਆ ਗਿਆ ਤੇ ਇੱਕਦਮ ਆ ਗਿਆ, ਇੱਕਦਮ ਗਾਇਬ ਹੋ ਗਿਆ। ਤੇ ਇਹ ਸਾਰੀ ਚੀਜ਼ਾਂ ਉਹਨਾਂ ਨੂੰ ਪਤਾ ਹੈਗੀਆਂ, ਉਹ ਸਿਰਫ ਹੁਣ ਹੌਲੀ ਹੌਲੀ ਕਰਕੇ ਦੱਸ ਰਹੇ ਆ। ਇਹ ਹੁਣ ਜਦੋਂ ਸਹੀ ਗਾ, ਹੁਣ ਜਦੋਂ ਪਤਾ ਲੱਗੇਗਾ ਉਦੋਂ ਹੀ ਪਤਾ ਲੱਗੇਗਾ ਹੁਣ ਇਸ ਬਾਰੇ ਕੁਛ ਕਹਿ ਨਹੀਂ ਸਕਦੇ।
ਧੰਨਵਾਦ ਸਰ। ਸੋ ਸੀ UFO ਨੂੰ ਇੱਕ ਟੌਪਿਕ ਨਾਲ ਦੇਖਦੇ ਹਾਂ ਕਿ UFO ਉੱਡਦਾ ਹੈ ਤੇ ਇੱਕੋ ਦਮ ਗਾਇਬ ਹੋ ਜਾਂਦਾ ਤਾਂ ਉਸ ਨੂੰ UFO ਆਖਿਆ ਜਾਂਦਾ ਹੈ। ਕਿ ਅਸਲ ਦੇ ਵਿੱਚ ਅਸਮਾਨ ਦੇ ਵਿੱਚ ਉੱਡਦੀ ਚੀਜ਼ ਇੱਕਦਮ ਗਾਇਬ ਕਿਵੇਂ ਹੋ ਸਕਦੀ ਹੈ? ਜਾਂ ਤਾਂ ਅਸੀਂ ਆਖੀਏ ਕਿ ਅੱਗੇ ਬੱਦਲਾਂ ਦੇ ਵਿੱਚ ਲੁਕ ਜਾਂਦੀ ਹੈ, ਤਾਂ ਇਸ ਤਰੀਕੇ ਵੀ ਨਹੀਂ ਹੋ ਸਕਦੀ, ਕਿਉਂਕਿ ਜਿੱਡੀ ਕਲੀਅਰ UFO ਦੀ ਸਾਨੂੰ ਛਵੀ ਦਿਖ ਰਹੀ ਹੈ, ਉਹ ਇੱਕੋ ਦਮ ਗਾਇਬ ਹੋ ਜਾਣੀ ਅਚਨਚੇਤ ਵਾਲੀ ਗੱਲ ਹੋ ਜਾਂਦੀ ਹੈ ਕਿ ਉਹ ਕਿਵੇਂ ਹੋ ਸਕਦੀ ਹੈ। ਕਿਉਂਕਿ ਇੱਕ ਹੋਲੋਗ੍ਰਾਮ, ਜੇਕਰ ਆਮ ਭਾਸ਼ਾ ਦੇ ਵਿੱਚ ਸਮਝਾਵਾਂ ਤਾਂ ਸਿੱਧੂ ਮੂਸੇਵਾਲੇ ਦਾ ਇੱਕ ਹੋਲੋਗ੍ਰਾਮ ਜਿਵੇਂ ਤੁਸੀਂ ਆਖ ਰਹੇ ਸੀਗੇ ਤਿਆਰ ਹੋਣਾ, ਉਸ ਤਰੀਕੇ ਹੀ UFO ਦਾ ਇੱਕ ਹੋਲੋਗ੍ਰਾਮ ਤਿਆਰ ਹੈ ਜੋ ਅਸਮਾਨ ਦੇ ਵਿੱਚ ਦਿਖਾਇਆ ਜਾਂਦਾ ਹੈ। ਜਦ ਲੋਕ ਉਸ ਦੇ ਵੱਲ ਆਕਰਸ਼ਿਤ ਹੁੰਦੇ ਹੈ, ਉਹ ਸਾਰਾ ਕੁਝ ਦੇਖ ਰਹੇ ਹੁੰਦੇ ਹੈ, ਤਾਂ ਉਸ ਨੂੰ ਇੱਕੋ ਦਮ ਗਾਇਬ ਕਰ ਦਿੱਤਾ ਜਾਂਦਾ ਹੈ ਕਿ ਉਸ ਨੂੰ ਇੱਕ UFO ਦਾ ਨਾਮ ਦੇ ਦਿੱਤਾ ਜਾਵੇ। ਹੁਣ ਇੱਕ ਵੀਡੀਓ ਵੀ ਤੁਸੀਂ ਦੇਖੀ ਹੋਏਗੀ ਜਿੱਥੇ UFO ਥੱਲੇ ਡਿੱਗਿਆ ਹੁੰਦਾ ਹੈ ਤੇ ਉਸ ਦੇ ਉੱਤੇ ਕੋਈ ਸਾਇੰਟਿਸਟ ਜਿਹੜੇ ਆ ਸਰਚ ਕਰ ਰਿਹਾ ਕੀ ਹੈ ਇਹ ਚੀਜ਼, ਕਿਸ ਤਰੀਕੇ ਆਈ ਹੈ ਤੇ ਕਿੱਥੋਂ ਆਈ ਹੈ, ਪਰ ਡਿੱਗਦਿਆਂ ਦੀ ਕੋਈ ਵੀਡੀਓ ਸਾਹਮਣੇ, ਉਹ ਚੀਜ਼ਾਂ ਆ ਕਿੱਥੋਂ ਰਹੀਆਂ, ਉਸ ਦੇ ਪਿੱਛੇ ਮੋਟਿਵ ਕੀ ਹੈਗਾ। ਕਿਉਂਕਿ ਜੇ ਗੱਲ ਕਰਦੇ ਹਾਂ ਤਾਂ ਜੋ ਜੋ ਇਹਨਾਂ ਨੇ ਨਾਮ ਬੋਲਿਆ, ਜੋ ਜੋ ਡਾਕੂਮੈਂਟਰੀਜ਼ ਦੇ ਨਾਮ ਬੋਲਿਆ, ਉਸ ਬਾਰੇ ਤੁਸੀਂ ਜੇਕਰ ਸਰਚ ਕਰੋ ਨੈਟ ਤੇ ਜਾ ਕੇ ਤਾਂ ਸਾਰਾ ਕੁਝ ਸਾਫ਼ ਕਲੀਅਰ ਹੋਏਗਾ। ਸਿੰਪਸਨ ਨਾਮ ਦਾ ਕਾਰਟੂਨ ਹੈ, ਉਹ ਦੇਖ ਲਵੋ, ਤੁਹਾਨੂੰ ਇਹ ਚੀਜ਼ਾਂ ਕਲੀਅਰ ਹੋ ਜਾਣਗੀਆਂ ਕਿ ਪਿੱਛੇ ਚੱਲ ਕੀ ਰਿਹਾ, ਇਸ ਨੂੰ ਆਰਡਰ ਕੌਣ ਕਰ ਰਿਹਾ ਇਹ ਚੀਜ਼ ਨੂੰ ਕਰਨ ਦੇ ਲਈ। ਫਿਲਹਾਲ ਮੈਨੂੰ ਦਿਓ ਇਜਾਜ਼ਤ, Surkhab TV ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।